ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਭਣ ਮੈਂਹ ਦਿਖਾਉਣੇ ਤੁਹਾਨੂੰ, ਰੇਟ ਵੀਡੀਓ ਦੇ ਵਿੱਚ ਹੋਊਗਾ। ਚੰਗੇ ਦੁੱਧ ਰਿਕਾਰਡ ਵਾਲੀ ਆ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲੀਆਂ ਵਾਲੀ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਆਪਣਾ ਰਾਮਪੁਰਾ ਸ਼ਹਿਰ ਦੇ ਨਜ਼ਦੀਕ ਆ ਗਿਆ ਨਾ।
ਰਾਮਪੁਰਾ ਵੀ ਵੀਰੇ ਆਪਾਂ ਨੂੰ ਬਾਰਾਂ ਕਿਲੋਮੀਟਰ, ਭੁੱਚੋ ਮੰਡੀ ਵੀ, ਮੌੜ ਮੰਡੀ ਗਿਆਰਾਂ kilometre.
Mobile number
Mobile number ਹੈਗਾ ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਹਾਂ ਜੀ।
ਜਿਹੜੇ ਆਪਾਂ ਮੱਝ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਆ?
ਸੂਆ ਤੀਜਾ ਸੂਆ ਵੀਰੇ,
ਤੀਜਾ ਸੂਆ। ਕਿਆ ਇੱਕ ਦਿਨ ਕੱਢਦੀ ਆ ਜੀ?
ਦਿਨ ਅੱਠ ਪਏ ਆ ਵੀਰੇ ਇਹਦੇ।
ਅੱਛਾ, ਅੱਠ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ।
ਹਾਂ ਜੀ
ਤੇ ਦੁੱਧ ਆਪਾਂ ਨੂੰ ਮਾਲਕ ਨੇ ਕਿੰਨਾ ਕੁ ਦੱਸਿਆ ਇਹਦਾ?
ਵੀਰੇ, ਦੁੱਧ ਸੋਲਾਂ ਕਿਲੋ ਚਵਾਇਆ ਨੇ ਦੂਜੇ ਸੂਏ।
ਅੱਛਾ, ਦੂਜੇ ਸੂਏ ਸੋਲਾਂ ਕਿਲੋ ਦੁੱਧ ਤੇ ਚੱਲੀ ਆ।
ਹਾਂ ਜੀ।
ਠੀਕ ਆ, ਵਧੀਆ ਪਿਛੋਕੜ ਚੰਗੇ ਦੀ ਹੈ।
ਚੰਗੇ ਵੀਰੇ, ਜਮਾ ਪਿਓ ਹਿਸਾਰ ਦੀ ਮੈਂ ਦੀ ਮਗਰ ਕੱਟੀ ਆਈ ਸੀ ਇਹ।
ਠੀਕ ਆ, ਘਰੇ ਲੈ ਪੰਜਾਬ ਚ ਪਲੀ ਵੀ ਆ ਹਨਾ।
ਹਾਂ ਹਾਂ ਜੀ ਹਾਂ, ਆਪਣੇ ਇੱਥੇ ਨਾਲ ਦੇ ਪਿੰਡੋਂ ਹੀ ਲਈ ਆਪਾਂ ਤਾਂ।
ਠੀਕ ਹੈ, ਕਹਿੰਦਾ ਵਾ ਹੱਕ ਹੱਕ ਪਰੇ ਕਰਨੀ ਪੈਂਦੀ ਆ ਵੀ ਜਿਵੇਂ ਮਰਜ਼ੀ ਚੋਈ ਚੱਲੋ।
ਹਾਂ, ਸੀਲ ਠੰਡ ਸੀਲ ਠੰਡੀ ਦਾ ਤਾਂ ਅੰਤ ਹੀ ਨਹੀਂ, ਹਜੇ ਦਿਨ ਅੱਠ ਪਏ ਆ।
ਠੀਕ ਹੈ,
ਆਮ ਮੈਂ ਨੂੰ ਤਾਂ ਲੇਵਾ ਹੁਣ ਵੀ ਦੁੱਗਣਾ ਕਰੀ ਫਿਰਦੀ ਆ
ਠੀਕ ਹੈ, ਹਜੇ ਅੱਠ ਦਿਨ ਬਾਕੀ ਆ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਵੀਰੇ। ਚੰਗੀ ਸੇਵਾ ਨਾਲ ਤਾਂ ਅਠਾਰਾਂ ਕਿਲੋ ਚੋਲੇ ਨਹੀਂ, ਸੋਲਾਂ ਕਿਲੋ ਤਾਂ ਦਿਨ ਚ ਸ਼ੱਕ ਹੀ ਨਹੀਂ ਕੋਈ, ਤੁਸੀਂ ਕੋਲੇ ਖੜੇ ਤੁਹਾਨੂੰ ਹੀ ਪਤਾ ਹੀ ਆ।
ਜੀ। ਮੁੱਲ ਕੀ ਰੱਖਿਆ ਤੇ ਵੇਚਣ ਵਾਲਾ?
ਮੁੱਲ ਵੀਰੇ ਊਂ ਕਰਾਉਣਾ ਤਾਂ ਚਾਹੇ ਸੱਠ ਡੇਢ ਕਿੰਨਾ ਮਰਜ਼ੀ ਕਰਾ ਲਓ, ਇੱਕ ਚਾਲੀ ਚੋਂ ਕਰ ਦਿਆਂਗੇ ਮਾਨ ਤਾਂ।
ਜੀ? ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੇ ਸਿੰਗ ਸਾਈਜ਼ ਦੀ, ਕੱਦ ਕਾਠ ਡਬਲ, ਵੱਡੀ ਬੁੱਢੀ ਬਹੁਤ ਆ ਜਮਾਂ। ਇੱਕ ਲੱਖ ਚਾਲੀ ਹਜ਼ਾਰ ਰੁਪਏ ਵੇਚਣ ਵਾਲਾ ਭਾਅ ਇਹਦਾ, ਵਪਾਰ ਦਾ ਕੰਮ ਆ ਵੀਰ ਦਾ। ਨਹੀਂ ਆਮ ਤੌਰ ਤੇ ਘਰੇਲੂ ਬੰਦਾ ਤਾਂ ਐਸੇ ਦੋ ਮੰਗ ਲੈਂਦਾ ਹਨਾ।
ਕੱਚੀ ਕੱਚੀ ਦਾ ਭਾਅ ਵੀਰੇ, ਤਿਆਰ ਤਾਂ। ਹਾਂ ਜੀ ਹਾਂ ਵੀਰੇ,
ਸੋ ਮੰਨ ਕੇ ਚਲੋ ਵੀ ਇੱਥੇ ਜਮਾਂ ਨਿਸ਼ਾਨਾ ਬੰਨਿਆ ਪਿਆ, ਜਮਾਂ ਲਾਉਣਾ ਬਸ ਤੁਸੀਂ ਹੈ ਕਿ ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ। ਦੁੱਧ ਚੰਗੇ ਪੱਠੇ ਪਾਵਾਂਗੇ, ਮੈਂ ਇਹਦੀ ਬਾਡੀ ਲਾਈਨ ਚੰਗੀ ਆ। ਸੋਲਾਂ ਸਤਾਰਾਂ ਚਾਹੇ ਬੇਸ਼ੱਕ ਪੰਦਰਾਂ ਕਿਲੋ ਮੰਨ ਲੈ, ਪੰਦਰਾਂ ਕਿਲੋ ਤੋਂ ਠੀਕ ਆ, ਪੰਦਰਾਂ ਤੋਂ ਬਾਹਰ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ ਹਨਾ।
ਨਾੜਾਂ ਦਾ ਸਾਰਾ ਪਿੰਡਾ ਭਰਿਆ ਪਿਆ ਵੀਰੇ, ਜਮਾ ਜਮਾ ਨਾੜਾਂ ਨੂੜਾ ਜਮਾ ਵੀਰੇ,
ਤੇ ਬਾਕੀ ਥਣ ਸੋਹਣਾ ਗੁੱਲੇ ਵਾਲਾ ਹਨਾ।
ਜਮਾ ਪੂਰਾ ਟੌਪ
ਸੋ ਝੋਲੀ ਵਾਲੇ। ਤੇ ਬਾਕੀ ਇੱਕ ਚੀਜ਼ ਹੋਰ ਦੇਖੋ, ਮੂਹਰੇ ਕੁੰਬਲਾ ਵਗੈਰਾ ਜਮਾ ਨਹੀਂ, ਇਹ ਨਹੀਂ ਗੱਲ ਵੀ।
ਜਮਾ ਨੇ ਕੁੰਬੜਾ ਹੈਗਾ ਵੀਰੇ, ਜਮਾ ਐਨ ਪਿਓਰ ਆ ਗਈ।
ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਸੂਆ ਸੂਰੇ ਤੀਜਾ ਹਨਾ, ਤੀਜਾ ਦੇ ਸੂਣ ਦੇ ਮੰਨ ਕੇ ਚੱਲੇ ਬੰਦਾ ਵੀ ਦਸ ਦਿਨ ਕੱਢ ਜੂਗੀ ਅਜੇ ਹਨਾ।
ਤੀਜਾ ਵੀਰੇ ਕੱਢ ਜੂ ਕੱਢ ਜੂ ਆਰਾਮ ਨਾਲ ਜੀ।
ਤੇ ਬਾਕੀ ਯਾਰ ਥਣ ਦੇਖੋ, ਕਿਆ ਪਤਾ ਸੋਹਣਾ ਗੁੱਲੇ ਵਾਲਾ। ਤੇ ਬਾਕੀ ਨਾੜਾਂ ਦੇਖੋ, ਪਿੰਡੇ ਤੇ ਸੋਹਣੇ ਨਾੜਾਂ ਦਿਖਾਈ ਦੀ ਜਾਂਦੀਆਂ। ਤੇ ਮਿਲਕ ਵੇਨ ਚੰਗੀ ਆ ਤੇ ਗੁੱਲੇ ਵਾਲਾ ਥਣ ਆ ਜਮਾ,
ਹਾਂ, ਮੈਂ ਨਾ ਤਾਂ ਲੇਵਾ ਵੀਰੇ ਹੁਣ ਵੀ ਦੁੱਗਣਾ ਲਈ ਫਿਰਦੇ, ਜਿੰਨਾ ਕਮਈਆਂ ਹੁਣ ਲੇਵਾ ਹੁੰਦਾ ਹੈਗਾ ਇਧਰੋਂ ਆਪਣੀਆਂ ਨੂੰ, ਉਹਨਾਂ ਕੁ ਲੇਵਾ ਤਾਂ ਹੁਣ ਵੀ ਮੈਂ ਜਮਾ ਹੈ ਤਾਂ ਬਾਨਾ ਬੁਨਾ ਵੀਰੇ ਬਹੁਤ ਹੈ, ਤਾਂ ਕੱਚੀ ਹੈ।
ਬਾਕੀ ਪਤਲੀ ਚਮੜੀ ਜਾ ਜਮਾ ਹਨਾ। ਨੰਬਰ ਬੋਲ ਦੀ ਦੁਬਾਰਾ ਆਪਣਾ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।